ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਯੂਨੀਅਨਾਂ ਦੇ ਜਿਹੜੇ ਆਏ ਹੋਏ ਲੀਡਰ ਸਾਰੇ ਇੱਧਰ ਆ ਕੇ ਇੱਕ ਥਾਂ ਤੇ ਬੈਠੋ ਤਾਂ ਕਿ ਜਿਹੜੀ ਕੋਈ ਫੋਟੋ ਵੀਡੀਓ ਬਣੇ। ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਜਿੱਥੇ ਟਾਟ ਵਿਛਾਏ ਨੇ, ਪ੍ਰਬੰਧ ਕੀਤਾ ਬਹੁਤ ਵਧੀਆ ਸਾਡੇ ਵੀਰਾਂ ਨੇ।
ਇਹਨਾਂ ਵਾਕਿਆ ਹੀ ਇੱਕ ਗੱਲ ਨੋਟਿਸ ਦੇ ਵਿੱਚ ਆਈ ਆ, ਮੇਰੇ ਕਿਸਾਨ ਭਰਾਵਾਂ ਦੇ ਵੀ ਵਹੀਕਲ ਇੱਥੋਂ ਲੰਘ ਰਹੇ ਆ, ਉਹਨਾਂ ਦੇ ਬਕਾਇਦਾ ਤੌਰ ਤੇ ਨੰਬਰ ਜਿਹੜੇ ਲਿਖੇ ਜਾ ਰਹੇ ਆ,
ਸਾਹਮਣੇ ਕਰ ਤੂੰ।
ਉਹਨਾਂ ਨੂੰ ਫਿਰ ਅਸੀਂ ਬੇਨਤੀ ਕਰਦੇ ਹਾਂ, ਲੰਘੇ ਹੋ ਤੁਸੀਂ ਤੇ ਉਹਦਾ ਵੀ ਤੁਹਾਡੇ ਕੋਲ ਟੈਕਸ ਕੱਟਣਾ ਇਹ ਗਲਤ ਗੱਲ ਹੋਊਗੀ। ਇਸ ਕਰਕੇ ਸਾਡੀ ਬੇਨਤੀ ਆ ਤੁਹਾਨੂੰ ਕਿ ਉਹ ਬਿਲਕੁਲ ਜਿਹੜੇ ਨੰਬਰ ਨੋਟ ਕਰਨ ਵਾਲੇ ਆ ਉਹ ਨਾ ਨੋਟ ਕੀਤੇ ਜਾਣ। ਸੋ ਧੰਨਵਾਦ। ਅੱਗੇ ਮੈਂ ਬੇਨਤੀ ਆ ਰਹੇ ਆ ਤੁਹਾਡੇ, ਉਹ ਬੁਲਾਰਿਆਂ ਦੇ ਵੀ ਨਾਂ ਲਿਖਾ ਦਿਓ ਤੇ ਆਓ ਆਪਾਂ ਮਤਲਬ ਟਾਈਮ ਦੀ ਵੰਡ ਕਰ ਦਈਏ, ਕਿਉਂਕਿ ਆਪਾਂ 2 ਵਜੇ ਤੱਕ ਬਹਿਣਾ ਇੱਥੇ।
2-3 ਮਿੰਟ ਤੇ ਠੀਕ। ਇੱਕ ਨਾ ਉਹਦੇ ਥੱਲੇ ਬਹਿ ਕੇ ਕਿ ਨਹੀਂ, ਜਿਹੜੇ ਬੰਦੇ ਬੈਠੇ ਆ ਉਹ ਵੀ ਆ ਤੇ ਉੱਤੋਂ ਵੀ ਆ ਜੇ ਨਾਲ।
ਬਹੁਤ ਉਦਮੀ ਨੇ, ਇੱਕ ਤੇ ਉਦਮਾ ਆਪਣੇ ਦਿਮਾਗੋਂ ਤੇ ਇੱਕ ਉਦਮ ਇਸ ਕਰਕੇ ਵੀ ਸਾਡੇ ਮਨਾਂ 'ਚ ਆ ਕਿ ਸਾਡੇ ਭੈਣ ਭਰਾਵਾਂ ਨੂੰ ਦੁੱਧ ਚਾਹੀਦਾ। ਤੇ ਇਹ ਆ ਜਿਹੜੀਆਂ ਸਾਡੇ ਵੱਲੋਂ ਚੁਣੀਆਂ ਸਰਕਾਰਾਂ, ਲੋਕਾਂ ਵੱਲੋਂ ਚੁਣੀਆਂ ਗਈਆਂ ਸਰਕਾਰਾਂ, ਉਹ ਸਾਡੀ ਗੱਲ ਸੁਣਨ। ਸਾਡੀ 21 ਨਵੰਬਰ ਦੇ ਵਿੱਚ 19 ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ। ਉਸ ਦਿਨ, ਜਿਸ ਦਿਨ ਮੋਦੀ ਨੇ ਇਹ ਐਲਾਨ ਕੀਤਾ ਕਿ ਤੁਹਾਡੀਆਂ ਦਾ ਵੀ ਜੀ ਕਰਦਾ ਕਿ ਅਸੀਂ ਆਪਣੇ ਬੱਚਿਆਂ 'ਚ, ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਆਰਾਮਦਾਇਕ ਰੋਟੀ ਖਾਈਏ। ਸੋ ਇਹ
ਉਹ ਮੁਜ਼ਾਹਰੇ ਸਾਡਾ ਇੱਕ ਲੋਕਤੰਤਰਿਕ ਅਧਿਕਾਰ ਆ, ਸਾਡਾ ਜਮਹੂਰੀ ਅਧਿਕਾਰ ਆ ਤੇ ਉਸ ਅਧਿਕਾਰ ਨੂੰ ਲਾਗੂ ਕਰਦੇ ਹੋਏ ਅਸੀਂ ਆਪਣੀਆਂ ਮੰਗਾਂ ਵੱਖਰੀ ਵੱਖਰੀ ਥਾਵਾਂ ਦੇ ਜੋ ਵੀ ਸੰਘਰਸ਼ ਪ੍ਰੋਗਰਾਮ ਆਉਣਗੇ, ਅਸੀਂ ਉਹਨਾਂ ਨੂੰ ਵੱਧ ਚੜ੍ਹ ਕੇ ਹੋਰ ਵੀ ਆਪਣੇ ਜਿਹੜੇ ਆ ਵੀਰ ਨਾਲ ਲੈ ਕੇ ਆਵਾਂਗੇ। ਅੱਜ ਪਹਿਲੀ ਵਾਰ
ਜ਼ਿਲ੍ਹਾ ਗੁਰਦਾਸਪੁਰ। ਇਹ ਜਿਹੜੀਆਂ ਮੰਗਾਂ ਸਾਡੀਆਂ ਚੱਲ ਰਹੀਆਂ ਨਾ, ਉਹ ਤੇ ਮੰਗਾਂ ਸਾਰੀਆਂ 10 ਮੰਗਾਂ ਦਾ ਚਾਰਟ ਅੱਗੇ ਵੀ ਦਿੱਤਾ ਹੈ ਤੇ ਉਹਦੇ ਲੜਾਈ ਲੜ ਰਹੇ ਆ। ਪਰ ਅੱਜ ਜਿਹੜਾ ਸਾਡੇ ਕਿਸਾਨ ਜਿਹੜੇ ਅੱਗੇ ਬਾਰਡਰਾਂ ਤੇ ਗਏ ਆ ਦੋ ਜਥੇਬੰਦੀਆਂ ਦੇ ਨਾਲ, ਉਹਨਾਂ ਤੇ ਜੋ ਤਸ਼ੱਦਦ ਹੋ ਰਿਹਾ, ਉਹਦੇ ਵਾਸਤੇ ਸੰਯੁਕਤ ਮੋਰਚੇ ਨੇ ਮੀਟਿੰਗ ਕਰਕੇ ਤੇ ਅੱਜ ਇਹ ਫੈਸਲਾ ਕੀਤਾ ਆ ਵੀ ਸਾਰੇ ਪੰਜਾਬ ਦੇ ਜਿਹੜੇ ਟੂਲ ਆ ਉਹ 3 ਘੰਟਿਆਂ ਵਾਸਤੇ ਫ੍ਰੀ ਕੀਤੇ ਆ। ਜੇਕਰ ਅੱਜ ਤੇ ਟੂਲ ਫ੍ਰੀ ਕੀਤੇ ਆ, ਕੱਲ੍ਹ ਨੂੰ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਸਾਰਾ ਭਾਰਤ ਬੰਦ, ਜਿਹਦੇ ਵਿੱਚ ਰੇਲਾਂ ਵੀ ਬੰਦ, ਸਾਰਾ ਕੁਝ ਬੰਦ ਹੋਣਾ। ਜੇ ਇਹਦੇ ਨਾਲ ਨਾ ਹੋਇਆ ਤਾਂ 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਵੱਡੇ ਪੱਧਰ ਦਾ ਐਕਸ਼ਨ ਲਿਆ ਜਾਏਗਾ, ਕਿਉਂਕਿ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ ਸੀ ਉਹ ਤਸ਼ੱਦਦ ਸਹਿਣਯੋਗ ਨਹੀਂ, ਕਿਉਂਕਿ ਇਹ ਤੇ ਜਿਹੜਾ ਪਾਕਿਸਤਾਨ ਦੇ ਬਾਰਡਰ ਨਾਲੋਂ ਜ਼ਿਆਦਾ ਬਾਰਡਰ ਕੀਤਾ। ਇਹ ਇਕੱਲੇ ਕੱਲੇ ਕੱਲੇ ਅਥਰੂ ਗੈਸ ਦੇ ਗੋਲੇ ਨਹੀਂ ਛੱਡੇ, ਪੱਕੀਆਂ ਗੋਲੀਆਂ ਵੀ ਛੱਡੀਆਂ, ਕਿਉਂਕਿ ਕੱਲ੍ਹ ਇੱਕ SLR ਦਾ ਖੋਲ ਮਿਲਿਆ ਉੱਥੇ, ਜਿਹੜੀ ਗੋਲੀ ਲੱਗੀ ਆ ਕਿਸੇ ਨੂੰ। ਇਹ ਤਾਂ ਦੁਸ਼ਮਣ ਦੇਸ਼ ਨਾਲੋਂ ਵੱਧ ਕਰਨ ਡਿਆ, ਕਿਉਂਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਸਾਡਾ ਅਧਿਕਾਰ ਬਣਦਾ ਆ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਦਾ। ਜਦੋਂ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨੇ ਆ, ਫਿਰ ਸਾਡੇ ਅੱਗੇ ਏਡੇ ਏਡੇ ਬੈਰੀਕੇਡ ਕਿਉਂ ਅਤੇ ਸਾਡੇ ਉੱਤੇ ਏਡੇ ਮਾਰੂ ਹਥਿਆਰ ਕਿਉਂ ਵਰਤੇ ਜਾ ਰਹੇ ਆ? ਇਹਦੇ ਵਿਰੋਧ ਦੇ ਵਿੱਚ ਸੰਯੁਕਤ ਮੋਰਚਾ ਪੰਜਾਬ ਨੇ ਇਹ ਐਲਾਨ ਕੀਤਾ ਆ ਕਿ ਸੰਯੁਕਤ ਮੋਰਚੇ ਦੇ ਸੱਦੇ 'ਤੇ ਅਸੀਂ ਜਿਹੜੇ ਟੋਲ ਫਰੀ ਕੀਤੇ।
ਮੈਂ ਸ਼ੇਰ ਪੰਜਾਬ ਸਿੰਘ ਕਾਹਲੋਂ, ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਅੱਜ ਐਸਕੇਐਮ ਪੰਜਾਬ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਲਗਭਗ ਸਾਰੇ ਟੋਲ ਜਿਹੜੇ ਉਹ ਬੰਦ ਕੀਤੇ ਜਾਣਗੇ। ਰੋਸ ਸਾਡਾ ਉਹੀ ਆ ਕਿ ਜੋ ਕੁਝ ਜਥੇਬੰਦੀਆਂ ਦਿੱਲੀ ਨੂੰ ਕੂਚ ਕੀਤੀਆਂ ਨੇ, ਉਹਨਾਂ ਨੇ ਧੱਕੇਸ਼ਾਹੀ ਕੀਤੀ ਆ, ਖੱਟਰ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ। ਧੱਕੇਸ਼ਾਹੀ ਦੀ ਗੱਲ ਛੱਡੋ, ਉਹਨਾਂ ਦੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ ਪਲਾਸਟਿਕ ਦੀਆਂ ਜਾਂ ਰਬੜ ਦੀਆਂ, ਜਾਂ ਉਹਨਾਂ ਦੇ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਜ਼ਖਮੀ ਕੀਤੇ ਗਏ ਆ, ਵੱਡੇ ਵੱਡੇ ਬੈਰੀਕੇਡ ਲਾਏ ਗਏ ਆ, ਉਹ ਵਿਰੋਧ ਕਰਦੇ ਹਾਂ ਅਸੀਂ ਉਸ ਚੀਜ਼ ਦਾ। ਕਿਸਾਨਾਂ ਦਾ ਰਾਈਟ ਬਣਦਾ, ਡੈਮੋਕ੍ਰੇਸੀ ਹੈ, ਲੋਕਤੰਤਰ ਆ, ਉਹਨਾਂ ਦਾ ਰਾਈਟ ਬਣਦਾ ਕਿ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਨੂੰ ਕੀਤਾ ਜਾਣ ਦਿੱਤਾ ਜਾਵੇ। ਤੇ ਹਾਈ ਕੋਰਟ ਨੇ ਵੀ ਆਦੇਸ਼ ਦੇ ਦਿੱਤਾ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਸਕਣ।
ਅੱਜ ਦਾ ਪ੍ਰੋਗਰਾਮ ਕੀ ਟੋਲ ਫ੍ਰੀ ਕੀਤੇ ਗਏ ਕਿ ਜਾਂ ਪੱਕੇ ਧਰਨਾ ਲੱਗਾ?
ਅੱਜ ਟੋਲ ਜਿਹੜੇ ਆ ਉਹ 3 ਘੰਟੇ ਲਈ ਫ੍ਰੀ ਕੀਤੇ ਗਏ ਆ ਪੂਰੇ ਪੰਜਾਬ ਭਰ ਵਿੱਚ, ਇਹ ਰੋਸ ਵਜੋਂ ਕੀਤੇ ਗਏ ਆ। ਇਸ ਤੋਂ ਅੱਗੇ ਜੇ ਹੋਰ ਵੀ ਜਿਹੜੀ ਐਸਕੇਐਮ ਦਾ ਫੈਸਲਾ ਹੋਏਗਾ, ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ, ਪੰਜਾਬ ਦੀਆਂ ਸਾਰੀ ਜਥੇਬੰਦੀਆਂ ਹਿੱਸਾ ਲੈਣਗੀਆਂ।
ਤੇ ਕਿੰਨੀ ਦੇਰ ਤੱਕ ਜਾਰੀ ਰਹੇਗਾ ਹੁਣ?
ਇਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਟੋਲ ਫ੍ਰੀ ਕੀਤਾ ਗਿਆ।